ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਪਰਿਵਾਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਪਾਰਟੀ ਦੇ ਵੱਲੋਂ ਐਕਸ਼ਨ ਕੀਤਾ ਗਿਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਦੇ ਤਹਿਤ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹਾ, ਜੋ ਕਿ ਖਡੂਰ ਸਾਹਿਬ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਪਾਰਟੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਬਲਵਿੰਦਰ ਸਿੰਘ ਭੁੰਦੜ ਦੇ ਵੱਲੋਂ ਇਹ ਆਦੇਸ਼ ਜਿਹੜੇ ਆ ਉਹ ਦਿੱਤੇ ਗਏ ਆ, ਜਿਸ ਦੇ ਵਿੱਚ ਕਿਹਾ ਗਿਆ ਕਿ ਹਾਈਕਮਾਨ ਦੇ ਨਾਲ ਜਾਂ ਪਾਰਟੀ ਦੇ ਜੋ ਵੱਡੇ ਆਗੂ ਨੇ ਉਹਨਾਂ ਦੇ ਨਾਲ ਗੱਲ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਉਹਨਾਂ ਤੋਂ ਜੋ ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਸੀ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ, ਖਡੂਰ ਸਾਹਿਬ ਦੇ ਵਿੱਚ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ ਭੁਗਤਣ ਦੀ ਬਜਾਏ ਉਹਨਾਂ ਦੇ ਵੱਲੋਂ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਇਹ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਗਈ। ਤਾਂ ਕੈਰੋਂ ਪਰਿਵਾਰ, ਜੋ ਕਿ ਬਾਦਲ ਪਰਿਵਾਰ ਦਾ ਖਾਸਮ ਖਾਸ ਰਿਸ਼ਤੇਦਾਰ, ਔਰ ਇਸ ਪਰਿਵਾਰ ਦੇ ਉੱਤੇ ਕਾਰਵਾਈ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਜਿਹੜੀ ਪਾਰਟੀ ਦੇ ਵੱਲੋਂ ਇੱਕ ਕਾਰਵਾਈ। ਤਾਂ ਸੰਮਤ ਮਾਹਲ ਸਾਡੇ ਨਾਲ ਜੁੜੇ ਆ। ਸੰਮਤ, ਇਹ ਵੱਡੀ ਕਾਰਵਾਈ ਪਾਰਟੀ ਦੇ ਵੱਲੋਂ ਕੀਤੀ ਗਈ ਆ, ਆਖਰਕਾਰ ਕੀ ਕੁਝ ਇਸ ਦੇ ਪਿੱਛੇ ਰਿਹਾ ਔਰ ਸ਼ਿਕਾਇਤ ਕਿਸ ਤਰ੍ਹਾਂ ਦੀ ਹੋਈ ਸੀ ਜੋ ਇਹ ਕਾਰਵਾਈ ਕਰ ਦਿੱਤੀ ਗਈ?
ਦੇਖੋ ਜਤਿੰਦਰ, ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਜਿੱਥੇ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਨੇ, ਇੱਕ ਇੱਕ ਵਿਅਕਤੀ ਦੀ ਹਰ ਇੱਕ ਪਾਰਟੀ ਨੂੰ ਜ਼ਰੂਰਤ ਇਸ ਵਕਤ ਪੈਦਾ ਮਹਿਸੂਸ ਹੋ ਰਹੀ ਹੈ, ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵੱਡਾ ਸਟੈਪ ਹੈ ਜਿਹੜਾ ਉਹ ਲਿੱਤਾ ਗਿਆ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਪ੍ਰਤੀ ਜਿਹੜੇ ਪਾਰਟੀ ਵਿਰੁੱਧ ਜਿਹੜੀ ਗਤੀਵਿਧੀਆਂ ਦੇ ਕਾਰਨਾਂ ਕਾਰਨ ਉਹਨਾਂ ਨੂੰ ਪਾਰਟੀ ਤੋਂ ਜਿਹੜਾ ਐਕਸਪੈਲ ਹੈ ਜਿਹੜਾ ਉਹ ਕਰ ਦਿੱਤਾ ਗਿਆ ਹੈ। ਹਾਲਾਂਕਿ ਇਹ ਜਿਹੜੀ ਸ਼ਿਕਾਇਤ ਆ ਉਹ ਵਿਰਸਾ ਸਿੰਘ ਵਲਟੋਹਾ ਵੱਲੋਂ ਜਿਹੜਾ ਪਾਰਟੀ ਪ੍ਰਧਾਨ ਨੂੰ ਦਿੱਤੀ ਕਿ ਜਿਸ ਤੋਂ ਬਾਅਦ ਦੇ ਵਿੱਚ ਇਸ ਸ਼ਿਕਾਇਤ ਉੱਤੇ ਜਿਹੜਾ ਐਕਸ਼ਨ ਹੈ ਜਿਹੜਾ ਉਹ ਬਲਵਿੰਦਰ ਸਿੰਘ ਭੁੰਦੜ ਵੱਲੋਂ ਲਿੱਤਾ ਗਿਆ ਹੈ ਪਾਰਟੀ ਦੇ ਜਨਰਲ ਸੈਕਟਰੀ ਵੱਲੋਂ, ਤੇ ਜਿਸ ਤੋਂ ਬਾਅਦ ਦੇ ਵਿੱਚ ਹੁਣ ਉਹਨਾਂ ਨੂੰ ਹਾਲਾਂਕਿ ਪਾਰਟੀ ਤੋਂ ਰਸਤਾ ਤਾਂ ਬਾਹਰ ਦਾ ਜ਼ਰੂਰ ਦਿਖਾ ਦਿੱਤਾ ਗਿਆ ਹੈ, ਲੇਕਿਨ ਹੁਣ ਇਸ ਤੋਂ ਬਾਅਦ ਦੇ ਵਿੱਚ ਹਲਕਾ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਉੱਤੇ ਹੁਣ ਕਿੰਨਾ ਕੁ ਸ਼੍ਰੋਮਣੀ ਅਕਾਲੀ ਦਲ ਅੱਪ ਹੋ ਪਾਉਂਦਾ, ਇਹ ਦੇਖਣਾ ਬੜਾ ਅਹਿਮ ਰਹੇਗਾ।
ਹੂੰ ਤਾਂ ਇਹ ਇਹ ਜਿਹੜੀ ਕਾਰਵਾਈ ਕੀਤੀ ਗਈ ਆ, ਤਾਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਆਖਰਕਾਰ ਕੀ ਕਿਹਾ, ਉਸ ਬਾਰੇ ਪਤਾ ਕੁਝ ਲੱਗ ਸਕਿਆ ਕਿ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਸੀਗੀਆਂ ਕਿ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਇੰਨਾ ਵੱਡਾ ਕਦਮ ਚੁੱਕਿਆ ਗਿਆ? ਇੱਕ ਰਿਸ਼ਤੇਦਾਰੀ ਔਰ ਦੂਸਰਾ ਪਾਰਟੀ ਦੇ ਇੱਕ ਵੱਡੇ ਆਗੂ, ਇਹ ਕੈਰੋਂ ਪਰਿਵਾਰ ਦਾ ਜਿਹੜਾ ਪਾਰਟੀ ਦੇ ਵਿੱਚ ਇੱਕ ਵੱਡਾ ਨਾਮ ਰਿਹਾ ਔਰ ਪਾਰਟੀ ਦੇ ਲਈ ਉਹਨਾਂ ਦੀਆਂ ਜੋ ਕਹਿ ਸਕਦੇ ਆ ਕਿ ਕਾਰਵਾਈਆਂ ਰਹੀਆਂ ਨੇ ਜਾਂ ਪਾਰਟੀ ਦੇ ਲਈ ਯੋਗਦਾਨ ਉਹਨਾਂ ਦਾ ਇੱਕ ਬਹੁਤ ਵੱਡਾ ਰਿਹਾ।
ਦੇਖੋ, ਕੈਰੋਂ ਪਰਿਵਾਰ ਬਹੁਤ ਵੱਡਾ ਜਿਹੜਾ ਸਿਆਸੀ ਪਰਿਵਾਰ ਹੈ ਜਿਹੜਾ ਉਹ ਰਿਹਾ ਹੈ ਪੂਰੀ ਸਿਆਸਤ ਦੇ ਵਿੱਚ। ਜੇਕਰ ਗੱਲ ਕੀਤੀ ਜਾਵੇ, ਮਾਝੇ ਦੀ ਗੱਲ ਕੀਤੀ ਜਾਵੇ ਤਾਂ ਆਦੇਸ਼ ਕੈਰੋਂ ਪਰਿਵਾਰ ਦਾ ਨਾਮ ਹੈ ਜਿਹੜਾ ਉਹ ਸਿਖਰਲੇ ਅੱਖਰਾਂ ਦੇ ਵਿੱਚ ਜਿਹੜਾ ਉਹ ਆਉਂਦਾ ਹੈ। ਹਾਲਾਂਕਿ ਇਸ ਤੋਂ ਬਾਅਦ ਦੇ ਵਿੱਚ ਹੁਣ ਇਹ ਦੇਖਣਾ ਹੈ ਮੈਂ ਕਿ ਕਿੰਨਾ ਕੁ ਸ਼੍ਰੋਮਣੀ ਅਕਾਲੀ ਦਲ ਹੁੰਦਾ, ਤੇ ਇਸ ਤੇ ਇਹ ਵੀ ਹਾਲੇ ਸਪਸ਼ਟੀਕਰਨ ਜਿਹੜਾ ਵਿਰਸਾ ਸਿੰਘ ਵਲਟੋਹਾ ਵੱਲੋਂ ਨਹੀਂ ਦਿੱਤਾ ਗਿਆ ਕਿ ਆਖੀਰਕਾਰ ਕੀ ਵਾਕਈ ਹੀ ਵਿਰਸਾ ਸਿੰਘ ਵਲਟੋਹਾ ਦੇ ਨਾਲ ਕੈਰੋਂ ਪਰਿਵਾਰ ਹੈ ਜਿਹੜਾ ਉਹ ਨਹੀਂ ਚੱਲ ਰਿਹਾ ਸੀ, ਕਿਉਂਕਿ ਕੈਰੋਂ ਕੈਰੋਂ ਪਰਿਵਾਰ ਵੱਲੋਂ ਵੀ ਜਿਹੜੀ ਟਿਕਟ ਦੀ ਦਾਅਵੇਦਾਰੀ ਹੈ ਜਿਹੜੀ ਉਹ ਜ਼ਰੂਰ ਠੋਕੀ ਜਾ ਰਹੀ ਸੀ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਨੂੰ ਲੈ ਕੇ, ਜਿਸ ਤੋਂ ਬਾਅਦ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਾਲਾਂਕਿ ਉਮੀਦਵਾਰ ਹੈ ਜਿਹੜਾ ਵਿਰਸਾ ਸਿੰਘ ਵਲਟੋਹਾ ਨੂੰ ਉੱਥੋਂ ਉਤਾਰਿਆ ਗਿਆ, ਲੇਕਿਨ ਉਸ ਤੋਂ ਬਾਅਦ ਟਿਕਟ ਐਲਾਨੇ ਜਾਣ ਤੋਂ ਬਾਅਦ ਦੇ ਵਿੱਚ ਆਪਸੀ ਕਾਫੀ ਦੂਰੀਆਂ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਜਿਹੜਾ ਇਹ ਫੈਸਲਾ ਉਹ ਲਿੱਤਾ ਗਿਆ ਕਿ ਉਹਨਾਂ ਆਦੇਸ਼ ਪ੍ਰਤਾਪ ਕੈਰੋਂ ਨੇ ਜਿਹੜੇ ਉਹ ਪਾਰਟੀ ਦੇ ਨਾਲ ਨਹੀਂ ਚੱਲ ਰਹੇ ਸਨ, ਪਾਰਟੀ ਵਿਰੁੱਧ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਸਨ, ਉਹ ਪਾਰਟੀ ਤੋਂ ਜਿਹੜੇ ਸਾਈਡ ਲਾਈਨ ਹੋ ਕੇ ਪਾਰਟੀ ਲਾਈਨ ਤੋਂ ਹਟ ਕੇ ਜਿਹੜੇ ਆਪਣੇ ਅਲੱਗ ਤੋਂ ਮੀਟਿੰਗਾਂ ਕਰਦੇ ਹੋਏ ਨਜ਼ਰ ਆ ਰਹੇ ਸਨ। ਤਾਂ ਜਿਸ ਕਾਰਨਾਂ ਕਾਰਨ ਦੱਸਿਆ ਜਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਕਾਫੀ ਡੈਂਟ ਪੈਂਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਜਿਸ ਤੋਂ ਬਾਅਦ ਵਿੱਚ ਵਿਰਸਾ ਸਿੰਘ ਵਲਟੋਹਾ ਵੱਲੋਂ ਸ਼ਿਕਾਇਤ ਦਿੱਤੀ ਗਈ ਅਤੇ ਉਸ ਸ਼ਿਕਾਇਤ ਦੇ ਉੱਤੇ ਹੀ ਅਮਲ ਕਰਦਿਆਂ ਹੋਇਆ ਇਹ ਫੈਸਲਾ।
ਸਮਤ, ਮੈਂ ਆਉਣਾ ਤੁਹਾਡੇ ਕੋਲੇ ਦੁਬਾਰਾ, ਤੁਸੀਂ ਜੁੜੇ ਰਹੋ। ਉਧਰ ਸਾਡੇ ਨਾਲ ਜੋ ਪਾਰਟੀ ਦੇ ਪ੍ਰਵਕਤਾ ਅਰਸ਼ਦੀਪ ਸਿੰਘ ਕਲੇਰ ਵੀ ਜੁੜ ਗਏ ਆ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਕਲੇਰ ਸਾਹਿਬ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਇੰਨੀ ਵੱਡੀ ਜੋ ਕਾਰਵਾਈ ਕੀਤੀ ਗਈ, ਆਖਰਕਾਰ ਉਸ ਦੇ ਪਿੱਛੇ ਦੀ ਵਜ੍ਹਾ ਕੀ ਰਹੀ?
ਦੇਖੋ, ਜਿਹੜੀ ਕੋਈ ਵੀ ਪੋਲੀਟੀਕਲ ਪਾਰਟੀ ਹੁੰਦੀ ਹੈ, ਉਹਦੀ ਜਿਹੜੀ ਨੀਂਹ ਹੁੰਦੀ ਹੈ ਉਹ ਡਿਸਪਲਿਨ ਹੁੰਦਾ, ਤੇ ਸ਼੍ਰੋਮਣੀ ਅਕਾਲੀ ਦਲ ਇੱਕ ਡਿਸਪਲਿਨਡ ਫੋਰਸ ਹੈ, ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵਾਸਤੇ ਪਾਰਟੀ ਦਾ ਹਰ ਇੱਕ ਵਰਕਰ, ਹਰ ਇੱਕ ਸਿਪਾਹੀ ਬਹੁਤ ਜ਼ਿਆਦਾ ਮਾਇਨੇ ਰੱਖਦਾ, ਔਰ ਖਾਸ ਕਰਕੇ ਹੁਣ ਜਿਹੜੇ ਤੇਰਾਂ ਉਮੀਦਵਾਰ ਮੈਦਾਨ ਦੇ ਵਿੱਚ ਨੇ, ਉਹ ਸ਼੍ਰੋਮਣੀ ਅਕਾਲੀ ਦਲ ਉਹਨਾਂ ਪਿੱਛੇ ਜਿੰਦ ਜਾਨ ਲਾ ਰਿਹਾ। ਸੋ ਅਗਰ ਕਿਸੇ ਵੀ ਉਮੀਦਵਾਰ ਨੂੰ ਉਹਦੇ ਹਲਕੇ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਜਾਂ ਕੋਈ ਹਲਕਾ ਇੰਚਾਰਜ ਸਪੋਰਟ ਨਹੀਂ ਕਰ ਰਿਹਾ, ਤਾਂ ਸੁਭਾਵਿਕ ਹੈ ਕਿ ਜਦੋਂ ਲੜਾਈ ਲੱਗੀ ਹੋਵੇ ਉਹਦੇ 'ਚ ਕੋਈ ਇਸ ਤਰੀਕੇ ਦੀ ਜਿਹੜੀ ਮੈਨੂੰ ਲੱਗਦਾ ਕਿ ਪਾਰਟੀ ਨੂੰ ਧੋਖਾ ਦੇਣਾ ਉਹ ਬਰਦਾਸ਼ਤ ਨਹੀਂ ਹੈਗਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਅੱਜ ਵੱਡੀ ਕਾਰਵਾਈ ਜਿਹੜੀ ਕੀਤੀ ਹੈ ਆਦੇਸ਼ ਪ੍ਰਤਾਪ ਕੈਰੋਂ ਸਾਹਿਬ ਤੇ, ਕਿਉਂਕਿ ਉਹ ਪਾਰਟੀ ਦੀ ਕਿਸੇ ਵੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ ਸੀ, ਪਾਰਟੀ ਦੀ ਕਿਸੇ ਪੋਲੀਟੀਕਲ ਰੈਲੀ ਦੇ ਵਿੱਚ ਉਹ ਸ਼ਾਮਲ ਨਹੀਂ ਹੋ ਰਹੇ ਸੀ, ਔਰ ਲਗਾਤਾਰ ਜੋ ਵਲਟੋਹਾ ਸਾਹਿਬ ਦੀ ਸ਼ਿਕਾਇਤ ਹੈ ਜਿਹੜੇ ਉਮੀਦਵਾਰ ਹੈ ਕਿ ਉਹ ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੇ ਸੀ, ਇਸ ਕਰਕੇ ਉਹਨਾਂ ਤੇ ਐਕਸ਼ਨ ਲਿਆ ਗਿਆ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ।
ਇਸ ਤੋਂ ਪਹਿਲਾਂ ਹਾਲਾਂਕਿ ਇਹ ਜਿਹੜੀ ਲੜਾਈ ਹੈ ਉਹ ਸ਼ੁਰੂ ਤਾਂ ਜਦੋਂ ਟਿਕਟ ਦੀ ਮੰਗ ਹੋਈ ਉਸ ਉਸ ਤੋਂ ਵੀ ਹੁੰਦੀ ਰਹੀ ਹੈ, ਔਰ ਪਹਿਲਾਂ ਵੀ ਇਸੇ ਨੂੰ ਲੈ ਕੇ ਚਰਚਾ ਜਿਹੜੀ ਹੈ ਉਹ ਹੁੰਦੀ ਰਹੀ, ਵਿਵਾਦ ਹੁੰਦਾ ਰਿਹਾ, ਪਰ ਲੱਗਦਾ ਨਹੀਂ ਕਿ ਜਿਸ ਹਿਸਾਬ ਦੇ ਨਾਲ ਰਿਸ਼ਤੇਦਾਰੀ ਇੰਨੀ ਨੇੜਤਾ ਦੀ ਸੀਗੀ, ਇਸ ਮਸਲੇ ਦਾ ਹੱਲ ਹੋ ਸਕਦਾ ਸੀ ਜਾਂ ਕੋਸ਼ਿਸ਼ਾਂ ਹੋਈਆਂ ਉਹਦੇ ਬਾਵਜੂਦ ਹੱਲ ਨਹੀਂ ਹੋ ਸਕਿਆ ਔਰ ਬਾਅਦ ਚ ਪਾਰਟੀ ਨੇ ਫੈਸਲਾ ਫਿਰ ਲੈ ਲਿਆ?
ਨਹੀਂ, ਮੈਂ ਜਿੱਦਾਂ ਕਿਹਾ ਕਿ ਪਾਰਟੀ ਦੇ ਵਿੱਚ ਵਰਕਰ ਦੀ ਅਹਿਮੀਅਤ ਹੈ, ਪਾਰਟੀ ਦੇ ਵਿੱਚ ਲੜਾਈ ਲੜਨ ਵਾਲਿਆਂ ਦੀ ਅਹਿਮੀਅਤ ਹੈ। ਰਿਸ਼ਤੇਦਾਰੀ ਇੱਕ ਸੈਪਰੇਟ ਇਸ਼ੂ ਹੈ, ਪਾਰਟੀ ਇੱਕ ਡਿਸਪਲਿਨਡ ਫੋਰਸ ਹੈ। ਸੋ ਅਗਰ ਪਾਰਟੀ ਦੇ, ਦੇਖੋ, ਟਿਕਟ ਮੰਗਣਾ ਹਰ ਇੱਕ ਦਾ ਹੱਕ ਹੈ। ਸੋ ਪਾਰਟੀ ਨੇ ਸਰਬਸੰਮਤੀ ਨਾਲ ਫੈਸਲਾ ਲੈ ਕੇ ਜਿਹੜਾ ਉਸ ਹਲਕੇ ਵਾਸਤੇ ਕੋਈ ਸਭ ਤੋਂ ਵਧੀਆ ਚਿਹਰਾ ਹੈ, ਪਾਰਟੀ ਨੇ ਉਹਨੂੰ ਅੱਗੇ ਕਰਨਾ ਹੁੰਦਾ।
ਹੂੰ
ਸੋ ਟਿਕਟ ਮੰਗਣਾ ਹੱਕ ਹੈ, ਪਰ ਜਦੋਂ ਪਾਰਟੀ ਦਾ ਫੈਸਲਾ ਹੋ ਗਿਆ ਫਿਰ ਸਾਰਿਆਂ ਦੀ ਜ਼ਿੰਮੇਵਾਰੀ ਹੈ ਉਹ ਜਿਹੜਾ ਪਾਰਟੀ ਦਾ ਕੈਂਡੀਡੇਟ ਹੈ ਉਹਦੇ ਲਈ ਲੜਾਈ ਲੜਨਾ ਔਰ ਇਹ ਸੁਨਿਸ਼ਚਿਤ ਕਰਨਾ ਕਿ ਉਹਦੀ ਜਿੱਤ ਹੋਵੇ। ਸੋ ਅਗਰ ਅੱਜ ਪਾਰਟੀ ਦੇ ਕੈਂਡੀਡੇਟ ਦੇ ਵਿਰੁੱਧ ਕੋਈ ਚੋਣ ਪ੍ਰਚਾਰ ਕਰਦਾ ਹੈ ਜਾਂ ਪਾਰਟੀ ਦੇ ਕੈਂਡੀਡੇਟ ਦਾ ਸਾਥ ਨਹੀਂ ਦੇ ਰਿਹਾ, ਸੋ ਅਗਰ ਕਾਰਵਾਈ ਹੋਈ ਹੈ ਤਾਂ ਡਿਸਪਲਿਨ ਦੇ ਆਧਾਰ ਤੇ ਹੋਈ।
ਕੀ ਤੁਹਾਨੂੰ ਲੱਗਦਾ ਕਿ ਹੁਣ ਇਸ ਦੇ ਨਾਲ ਜਿਹੜਾ ਉਹ ਡੈਂਟ ਘੱਟ ਰਹੇਗਾ? ਕਿਉਂਕਿ ਜੇ ਪਾਰਟੀ ਦੇ ਵਿੱਚ ਰਹਿ ਕੇ ਤੁਹਾਨੂੰ ਲੱਗਦਾ ਕਿ ਗਤੀਵਿਧੀਆਂ ਉਲਟ ਕਰ ਰਹੇ ਸੀ ਤਾਂ ਬਾਹਰ ਉਹਨਾਂ ਨੂੰ ਕਰ ਦਿੱਤਾ ਗਿਆ, ਉਹਦੇ ਨਾਲ ਅਕਾਲੀ ਦਲ ਨੂੰ ਫਰਕ ਨਹੀਂ ਪਏਗਾ?
ਨਹੀਂ, ਮੈਂ ਸਮਝਦਾ ਕਿ ਇਹਦੇ ਨਾਲ ਜਿਹੜਾ ਵਰਕਰ ਹੈ ਪਾਰਟੀ ਦਾ, ਉਹਦਾ ਮਨੋਬਲ ਜ਼ਰੂਰ ਉੱਚਾ ਹੁੰਦਾ ਕਿ ਪਾਰਟੀ ਦੇ ਵਿੱਚ ਵਰਕਰ ਦੀ ਕਦਰ ਹੈ, ਪਾਰਟੀ ਦੇ ਵਿੱਚ ਜਿਹੜੇ ਲੜਾਈ ਲੜਦੇ ਉਹਨਾਂ ਦੀ ਕਦਰ ਹੈ।
ਹੂੰ ਠੀਕ ਹੈ ਕਲੇਰ ਜੀ, ਜੁੜੇ ਤੁਸੀਂ ਸਾਡੇ ਨਾਲ ਇਸ ਦੇ ਉੱਤੇ, ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ। ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਜਿਹੜਾ ਸਿਆਸੀ ਇਹਨਾਂ ਦਾ ਪਿਛੋਕੜ ਰਿਹਾ ਹੈ ਔਰ ਉਸ ਤੋਂ ਬਾਅਦ ਹਾਲਾਂਕਿ ਆਪਸ ਦੇ ਵਿੱਚ ਮਨਮੁਟਾਵ ਵੀ ਹੁੰਦੇ ਰਹੇ, ਆਪਸ ਦੇ ਵਿੱਚ ਇਲਜ਼ਾਮ ਤਰਾਸ਼ੀਆਂ ਵੀ ਹੁੰਦੀਆਂ ਰਹੀਆਂ, ਪਰ ਇੱਕ ਬੇਹੱਦ ਨਜ਼ਦੀਕੀ ਪਰਿਵਾਰ, ਖਾਸ ਰਿਸ਼ਤੇਦਾਰੀ, ਔਰ ਉਸ ਤੋਂ ਬਾਅਦ ਵੀ ਜੇਕਰ ਆਪਸ ਦੇ ਵਿੱਚ ਇਹ ਮਨਮੁਟਾਵ ਵੱਧਦੇ ਗਏ ਤਾਂ ਕਾਰਨ ਇਸ ਦੇ ਪਿੱਛੇ ਕਈ ਰਹੇ। ਤਾਂ ਹੁਣ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਜਿਸ ਹਿਸਾਬ ਦੇ ਨਾਲ ਅਰਸ਼ਦੀਪ ਕਲੇਰ ਕਹਿੰਦੇ ਆ ਕਿ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ, ਉਮੀਦਵਾਰ ਦੇ ਖਿਲਾਫ ਉਹ ਭੁਗਤ ਰਹੇ ਹੈ, ਤਾਂ ਅਜਿਹੇ ਦੇ ਵਿੱਚ ਪਾਰਟੀ ਨੇ ਇਹੀ ਫੈਸਲਾ ਕੀਤਾ ਤੇ ਅਖੀਰ ਦੇ ਵਿੱਚ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਔਰ ਜ਼ਰੂਰੀ ਸੀ ਕਿ ਜੋ ਉਮੀਦਵਾਰ ਨੇ ਉੱਥੋਂ ਜਾਂ ਫਿਰ ਜੋ ਵਰਕਰ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਹੋ ਸਕੇ।